ਦੋਸਤੋ, ਪਿਛਲੇ ਵੀਡੀਓ 'ਚ ਅਸੀਂ ਗੱਲ ਕੀਤੀ ਸੀ ਕਰਮ ਯੋਗ ਤੇ ਗਿਆਨ ਯੋਗ ਬਾਰੇ। ਇਸ ਵੀਡੀਓ 'ਚ ਗੱਲ ਕਰਾਂਗੇ ਭਗਤੀ ਯੋਗ ਜਾਂ ਭਗਤੀ ਮਾਰਗ ਕੀ ਹੈ, ਇਸ ਦੀਆਂ ਕੀ ਸ਼ਰਤਾਂ ਨੇ, ਕੀ ਇਹਦੇ ਸਾਈਨ ਨੇ, ਕੀ ਪ੍ਰੋਸੈਸ ਹੈ ਇਹਦਾ। ਤੇ ਦੋਸਤੋ, ਜਲਦੀ ਨਾਲ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ ਭਗਤੀ ਯੋਗ ਦੇ ਉੱਤੇ। ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਭਗਤੀ ਯੋਗ ਜਿਹੜਾ ਹੈ, ਭਗਤੀ ਮਾਰਗ ਹੈ, ਇਸ ਦਾ ਜੋ ਬੇਸ ਹੈ ਉਹ ਕੀ ਹੈ। ਪ੍ਰੇਮ, ਸਮਰਪਣ ਤੇ ਸ਼ਰਧਾ ਦੋਸਤੋ ਇਸ ਦੇ ਬੇਸ ਹਨ, ਇਸ ਦੇ ਆਧਾਰ ਹਨ। ਇਹਦੇ ਸਾਈਨ ਕੀ ਹਨ? ਪਹਿਲਾ ਸਾਈਨ ਹੈ ਈਸ਼ਵਰ ਪ੍ਰੇਮ, ਬਿਨਾਂ ਕਿਸੇ ਸਵਾਰਥ ਦੇ, ਬਿਨਾਂ ਕਿਸੇ ਮਤਲਬ ਦੇ ਈਸ਼ਵਰ ਨਾਲ ਪ੍ਰੇਮ ਕਰਨਾ। ਫਿਰ ਹੈ ਸਿਮਰਨ, ਰੱਬ ਦਾ ਨਾਂ ਲੈਣਾ, ਉਸ ਨੂੰ ਯਾਦ ਕਰਨਾ, ਉਹ ਹੈ ਸਿਮਰਨ। ਤੀਸਰਾ ਹੈ ਦੋਸਤੋ ਸਮਰਪਣ, ਇਹ ਬਹੁਤ ਜ਼ਰੂਰੀ ਅੰਗ ਹੈ ਭਗਤੀ ਮਾਰਗ ਦਾ। ਆਪਣਾ ਤਨ, ਮਨ, ਧਨ ਪਰਮਾਤਮਾ ਨੂੰ ਸਮਰਪਿਤ ਕਰ ਦੇਣਾ, ਆਪਣੀ ਕੋਈ ਚਾਹ ਨਹੀਂ ਰੱਖਣੀ, ਪਰਮਾਤਮਾ ਤੇ ਗੁਰੂ 'ਚ ਕੋਈ ਭੇਦ ਨਹੀਂ ਰੱਖਣਾ, ਦੋਵਾਂ ਨੂੰ ਸਮਰਪਣ ਕਰਨਾ ਹੈ। ਭਾਵਨਾ ਮਾਤਰ, ਇਹ ਚੌਥਾ ਜੋ ਹੈ ਸਾਈਨ ਹੈ। ਤਰਕ ਤੇ ਬੁੱਧੀ ਦੀ ਬਜਾਏ ਭਗਤੀ ਮਾਰਗ 'ਚ ਦਿਲ ਤੋਂ ਕੰਮ ਲਿਆ ਜਾਂਦਾ ਹੈ। ਜਿੱਦਾਂ ਪਿਛਲੀ ਵੀਡੀਓ 'ਚ ਮੈਂ ਦੱਸਿਆ ਸੀ ਕਿ ਜੋ ਗਿਆਨ ਮਾਰਗ ਹੈ ਉਹ ਜਿਹੜਾ ਮੁੱਖ ਤੌਰ ਤੇ ਉਹਦੇ ਵਿੱਚ ਰੋਲ ਜਿਹੜਾ ਹੈ ਬੁੱਧੀ ਦਾ ਜ਼ਿਆਦਾ ਹੈ, ਗਿਆਨ ਦਾ ਜ਼ਿਆਦਾ ਰੋਲ ਹੈ। ਉਸ ਤਰ੍ਹਾਂ ਹੀ ਭਗਤੀ ਮਾਰਗ 'ਚ ਦਿਲ ਦਾ, ਹਿਰਦੇ ਦਾ ਕਹਿ ਲਓ ਜਾਂ ਭਾਵਨਾ ਦਾ ਜਿਹੜਾ ਰੋਲ ਹੈ ਇਹ ਜ਼ਿਆਦਾ ਹੈ। ਇਹ ਨਹੀਂ ਹੈ ਕਿ ਇਹਦੇ ਵਿੱਚ ਗਿਆਨ ਜਾਂ ਕਰਮ ਮਾਰਗ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ, ਦੋਵੇਂ ਚੀਜ਼ਾਂ ਇਹਦੇ ਵਿੱਚ ਆਉਂਦੀਆਂ ਹੈ। ਮੈਂ ਅੱਗੇ ਗੱਲ ਕਰਾਂਗਾ ਇਹਦੇ ਬਾਰੇ। ਤੇ ਦੋਸਤੋ, ਭਗਤੀ ਮਾਰਗ ਦੇ ਪ੍ਰੋਸੈਸ ਕੀ ਹਨ? ਪਹਿਲਾ ਹੈ ਗੁਰੂ ਧਾਰਨਾ। ਸਭ ਤੋਂ ਪਹਿਲਾਂ ਤੁਹਾਨੂੰ ਗੁਰੂ ਧਾਰਨਾ ਪੈਣਾ, ਇੱਕ ਗੁਰੂ ਧਾਰਨ ਕਰਨਾ ਪੈਣਾ ਹੈ। ਦੂਸਰਾ ਹੈ ਗੁਰੂ ਦੀ ਜਿਹੜੀ ਬਾਣੀ ਹੈ, ਗੁਰੂ ਦੀ ਜਿਹੜੀ ਸਿੱਖਿਆ ਹੈ, ਉਹਨੂੰ ਸੁਣਨਾ, ਪੜ੍ਹਨਾ। ਤੇ ਤੀਸਰਾ ਹੈ ਉਸ ਨੂੰ ਮਨਨ ਕਰਨਾ। ਚੌਥਾ ਹੈ ਜਪ ਕੀਰਤਨ ਰਾਹੀਂ ਰੱਬ ਦੇ ਗੁਣ ਗਾਉਣਾ। ਜੋ ਵੀ ਸ਼ਬਦ, ਜੋ ਕੀਰਤਨ, ਜੋ ਮਹਿਮਾ ਜਿਹੜੀ ਲਿਖ ਕੇ ਦਿੱਤੀ ਹੈ ਜਾਂ ਗੁਰੂ ਨੇ ਉਚਰੀ ਹੈ, ਉਹਦੇ ਅਨੁਸਾਰ ਹੀ ਤੁਸੀਂ ਪਰਮਾਤਮਾ ਦਾ ਜਿਹੜਾ ਹੈ ਗੁਣਗਾਨ ਕਰਨਾ। ਉਹਦੇ ਅਲੱਗ-ਅਲੱਗ ਤਰੀਕੇ ਹੈ, ਜਪ ਹੈ, ਕੀਰਤਨ ਹੈ ਇਤਿਆਦਿ ਨੇ। ਪੰਜਵਾਂ ਹੈ ਦੋਸਤੋ, ਮਾਇਆ ਤੋਂ ਉਲਟ ਹੋ ਕੇ ਮਨ ਨੂੰ ਸੰਸਾਰੀ ਚੀਜ਼ਾਂ ਤੋਂ, ਸੰਸਾਰੀ ਵਾਸਨਾਵਾਂ ਤੋਂ ਉਲਟ ਕੇ ਰੱਬ ਵਾਲੇ ਪਾਸੇ ਲਾਉਣ ਦੀ ਕੋਸ਼ਿਸ਼ ਕਰਨਾ। ਛੇਵਾਂ ਹੈ ਰਜਾ ਵਿੱਚ ਚੱਲਣਾ। ਇਹੀ ਸਮਰਪਣ ਹੈ ਕਿ ਜੋ ਪਰਮਾਤਮਾ ਕਰ ਰਿਹਾ ਹੈ, ਜੋ ਦੇ ਰਿਹਾ ਹੈ, ਸੋ ਸਭ ਸਹੀ ਹੈ ਤੇ ਪਰਮਾਤਮਾ ਦੀ ਰਜਾ ਵਿੱਚ ਰਹਿਣਾ ਹੈ। ਇਹ ਨਹੀਂ ਹੈ ਕਿ ਕੁਛ ਆਪਣਾ ਜੀਵਨ 'ਚ ਜੋ ਜਿਹੜੇ ਕਰਮ ਨੇ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਜਾਂ ਕੁਛ ਪ੍ਰਾਪਤੀ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਤੁਹਾਨੂੰ ਵੀ ਗ੍ਰਸਤੀ ਸੰਸਾਰ ਚਲਾਉਣਾ ਹੈ ਤੇ ਕਰਮ ਵੀ ਕਰਨੇ ਹਨ। ਪਰ ਇਹ ਹੈ ਕਿ ਜਿੱਦਾਂ ਪਿਛਲੀ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਸੀ ਕਰਮ ਯੋਗ ਵਾਲੀ 'ਚ ਕਿ ਕਰਮ ਜਿਹੜੇ ਕਰਨੇ ਹਨ ਪਰ ਉਹ ਨਿਸਵਾਰਥ ਭਾਵ ਨਾਲ ਕਰਨੇ ਹਨ। ਇੱਕ ਆਪਣੇ ਆਪ ਨੂੰ ਕਰੈਕਟਰ ਸਮਝ ਕੇ ਕਿ ਇਹ ਸੰਸਾਰ ਇੱਕ ਨਾਟਕ ਹੈ, ਮੈਂ ਉਹਦਾ ਇੱਕ ਕਰੈਕਟਰ ਹੈ, ਮੈਨੂੰ ਇੱਕ ਰੋਲ ਮਿਲਿਆ ਹੋਇਆ ਹੈ, ਉਹ ਸਮਝ ਕੇ ਆਪਣੇ ਜਿਹੜੇ ਰੋਲ ਉਹ ਵੀ ਅਦਾ ਕਰਨੇ ਹਨ। ਸਤਵਾਂ ਹੈ ਦੋਸਤੋ ਸਾਤਵਿਕ ਜੀਵਨ ਜੀਣਾ। ਸਾਤਵਿਕ ਮਤਲਬ ਸਾਦਾ ਜੀਵਨ। ਜਿੱਦਾਂ ਦੋਸਤੋ ਸਦਕਰਮ ਕਰਨੇ ਨੇ, ਮਾੜੇ ਕੰਮ ਨਹੀਂ ਕਰਨੇ, ਚੋਰੀ, ਠੱਗੀ, ਨਿੰਦਾ, ਚੁਗਲੀ, ਪਰ ਧਨ ਪਰ ਧਨ ਤੋਂ, ਇਹਨਾਂ ਚੀਜ਼ਾਂ ਤੋਂ ਬਚਣਾ ਹੈ ਤੇ ਆਪਣੇ ਅੰਦਰ ਚੰਗੇ ਗੁਣ ਜਿਹੜੇ ਹਨ ਉਹ ਜਿਹੜੇ ਵਿਕਸਿਤ ਕਰਨੇ ਹਨ, ਜਿੱਦਾਂ ਪ੍ਰੇਮ, ਨਿਮਰਤਾ, ਦਇਆ, ਇਹੋ ਜਿਹੇ ਜਿਹੜੇ ਚੰਗੇ ਗੁਣ ਹਨ, ਇਹੋ ਜਿਹੇ ਆਪਣੇ ਅੰਦਰ ਵਿਕਸਿਤ ਕਰਨੇ। ਜਦੋਂ ਤੁਸੀਂ ਚੰਗੇ ਗੁਣ ਵਿਕਸਿਤ ਕਰੋਗੇ ਤੇ ਮਾੜੇ ਆਪਣੇ ਆਪ ਹੀ ਤੁਹਾਡੇ ਤੋਂ ਦੂਰ ਹੁੰਦੇ ਜਾਣਗੇ ਤੇ ਸਾਤਵਿਕ ਜੀਵਨ ਬਣਾਉਣਾ ਹੈ। ਅੱਠਵਾਂ ਹੈ ਦੋਸਤੋ, ਸਤਸੰਗ ਜਾਂ ਸਾਧ ਸੰਗ ਕਰਨਾ। ਸਤਸੰਗ ਦਾ ਮਤਲਬ ਜਿੱਥੇ ਪਰਮਾਤਮਾ ਦੀ ਗੱਲ ਹੋ ਰਹੀ ਹੈ, ਉਹ ਸਤਸੰਗ ਹੈ। ਸਾਧ ਸੰਗ ਉਹਨੂੰ ਕਿਹਾ ਜਾਂਦਾ ਜਿੱਥੇ ਕੁਛ ਪਰਮਾਤਮਾ ਦੇ ਰਸਤੇ ਚੱਲਣ ਵਾਲੇ, ਉਹਦੇ ਜਿਹੜੇ ਪ੍ਰੇਮੀ ਜਨ ਹਨ, ਹਰੀਜਨ ਹਨ, ਉਹ ਬੈਠੇ ਨੇ, ਉਹਨਾਂ ਦਾ ਸੰਗ ਕਰਨਾ, ਉਹਨੂੰ ਸਾਧ ਸੰਗ ਕਿਹਾ ਜਾਂਦਾ ਹੈ। ਇਹਨਾਂ ਦੋਵਾਂ ਵਿੱਚ ਫਰਕ ਵੇਖਣਾ ਤੁਸੀਂ ਮੇਰਾ ਪਿੱਛੇ ਇੱਕ ਵੀਡੀਓ ਹੈ, ਉਹ ਵੇਖ ਸਕਦੇ ਜੇ। ਨੌਵਾਂ ਹੈ ਦੋਸਤੋ, ਅਥਾਹ ਧੀਰਜ ਦੇ ਨਾਲ ਚੱਲਦੇ ਰਹਿਣਾ। ਧੀਰਜ ਦੇ ਨਾਲ ਹੀ ਤੁਸੀਂ ਪ੍ਰੇਮਾ ਭਗਤੀ ਕਰਦੇ ਰਹਿਣਾ ਹੈ। ਉਹਦਾ ਫਲ ਕਦੋਂ ਮਿਲੇਗਾ, ਇਹਦੀ ਕਦੀ ਵੀ ਚਾਹ ਨਹੀਂ ਰੱਖਣੀ, ਇਹਦੀ ਕੋਈ ਇੱਛਾ ਨਹੀਂ ਰੱਖਣੀ। ਇਹ ਨਹੀਂ ਸੋਚਣਾ ਕਿ ਹਾਂ, ਮੈਨੂੰ ਫਲ ਮਿਲ ਜੇ, ਮੈਂ ਇੰਨੀ ਭਗਤੀ ਕਰ ਲਈ, 1 ਸਾਲ ਕਰ ਲਿਆ, 2 ਸਾਲ, 5 ਸਾਲ ਕਰ ਲਿਆ। ਹੋ ਸਕਦਾ ਜਨਮਾਂ ਵੀ ਲੱਗ ਜਾਂਦੇ ਨੇ, ਹੋ ਸਕਦਾ ਕਿ ਬੰਦੇ ਨੂੰ ਇੱਕ ਪਲ 'ਚ ਹੀ ਪਰਮਾਤਮਾ ਮਿਲ ਜੇ। ਉਹ ਤੁਹਾਡੀ ਪਿਆਸ ਕਿੰਨੀ ਗਹਿਰੀ, ਉਹਦੇ ਉੱਤੇ ਡਿਪੈਂਡ ਕਰਦਾ ਹੈ। ਤੁਸੀਂ ਬਸ ਆਪਣਾ ਜਿਹੜਾ ਹੈ ਕਰਮ ਹੈ, ਉਹ ਧੀਰਜ ਨਾਲ ਕਰਦੇ ਰਹਿਣਾ ਹੈ ਤੇ ਇਹ ਨਹੀਂ ਵੇਖਣਾ ਕਿ ਉਹਦਾ ਫਲ ਮੈਨੂੰ ਕਦੋਂ ਮਿਲੇਗਾ, ਪਰਮਾਤਮਾ ਮੇਰੇ ਉੱਤੇ ਕਿਰਪਾ ਕਦੋਂ ਕਰੇਗਾ। 10ਵਾਂ ਹੈ ਦੋਸਤੋ ਕਿ ਸੰਸਾਰ ਦੇ ਨਾਲ ਬਹੁਤ ਮੋਹ ਨਹੀਂ ਕਰਨਾ। ਜਿਹੜੇ ਵੀ ਰਿਸ਼ਤੇ ਨਾਤੇ ਜੋ ਵੀ ਨੇ, ਉਹਨਾਂ ਦੇ ਨਾਲ ਮੋਹ ਨਹੀਂ ਕਰਨਾ। ਜਿਹੜੇ ਸੰਸਾਰੀ ਸਾਡੇ ਜਿਹੜੇ ਕੰਮ ਨੇ, ਉਹ ਵੀ ਇੱਦਾਂ ਕਰਨੇ ਨੇ ਜਿੱਦਾਂ ਅਸੀਂ ਇੱਕ ਸੁਪਨਾ ਵੇਖ ਰਹੇ ਹਾਂ ਜਾਂ ਇੱਕ ਨਾਟਕ ਕਰ ਰਹੇ ਹਾਂ, ਇਸ ਤਰ੍ਹਾਂ ਹੀ ਆਪਣੇ ਜੀਵਨ ਨੂੰ ਜੀਣਾ ਹੈ। ਦੋਸਤੋ, ਸਤਸੰਗ ਤੋਂ ਜਿਹੜੀ ਹੈ, ਸਾਧ ਸੰਗ ਤੇ ਸਤਸੰਗ ਤੋਂ ਸ਼ਰਧਾ ਪੈਦਾ ਹੁੰਦੀ ਹੈ, ਸ਼ਰਧਾ ਤੋਂ ਸਮਰਪਣ ਪੈਦਾ ਹੁੰਦਾ ਹੈ, ਸਮਰਪਣ ਤੋਂ ਪ੍ਰੇਮ ਪੈਦਾ ਹੁੰਦਾ ਹੈ ਤੇ ਪ੍ਰੇਮ ਦੇ ਬਾਅਦ ਭਗਤੀ ਉਪਜਦੀ ਹੈ। ਇੱਕ ਹਿਸਾਬ ਨਾਲ ਕਿਹਾ ਜਾਵੇ ਤੇ ਭਗਤੀ ਜਿਹੜੀ ਉਹ ਪ੍ਰੋਸੈਸ ਨਹੀਂ ਹੈ, ਕੋਈ ਮਾਰਗ ਨਹੀਂ ਹੈ। ਭਗਤੀ ਤੇ ਦੇਖਿਆ ਜਾਵੇ ਤੇ ਫਲ ਹੈ, ਭਗਤੀ ਤੇ ਲਾਸਟ 'ਚ ਹੁੰਦੀ ਹੈ। ਇਹ ਸਾਰੇ ਤਰੀਕੇ ਜਿਹੜੇ ਹਨ, ਇਹ ਭਗਤੀ ਨੂੰ ਪੈਦਾ ਕਰਨ ਵਾਸਤੇ ਹਨ। ਹੁਣ ਅਸੀਂ ਕਹੀਏ ਕਿਸੇ ਨੂੰ ਕਿ ਤੂੰ ਪਰਮਾਤਮਾ ਨਾਲ ਪ੍ਰੇਮ ਕਰ ਲੈ, ਪ੍ਰੇਮ ਤੇ ਜਾਂ ਕਿਸੇ ਨਾਲ ਕੀਤਾ ਨਹੀਂ ਜਾ ਸਕਦਾ, ਪ੍ਰੇਮ ਹੁੰਦਾ ਹੈ। ਤੇ ਪ੍ਰੇਮ ਕਿੱਦਾਂ ਹੁੰਦਾ ਹੈ, ਉਹ ਸਾਰਾ ਜਿਹੜਾ ਹੈ ਜਦੋਂ ਆਪਾਂ ਸਤਸੰਗ ਕਰਦੇ ਹਾਂ ਜਾਂ ਇਹੋ ਜਿਹੇ ਬੰਦਿਆਂ ਕੋਲ ਰਹਿੰਦੇ ਹਾਂ ਜਿਨ੍ਹਾਂ ਨੂੰ ਪ੍ਰੇਮ ਪਹਿਲੋਂ ਹੋ ਚੁੱਕਿਆ ਹੈ, ਜਿਨ੍ਹਾਂ ਨੂੰ ਆਪਾਂ ਸਾਧੂ ਜਾਂ ਸੰਤ ਕਹਿੰਦੇ ਹਾਂ ਨਾ, ਜਦੋਂ ਉਹਨਾਂ ਦੀ ਸ਼ਰਨ 'ਚ ਆਪਾਂ ਰਹਿੰਦੇ ਹਾਂ ਨਾ, ਤੇ ਸਾਨੂੰ ਵੀ ਪਰਮਾਤਮਾ ਨਾਲ ਹੌਲੀ ਹੌਲੀ ਪ੍ਰੇਮ ਹੋਣ ਲੱਗਦਾ ਹੈ। ਜਦੋਂ ਪਰਮਾਤਮਾ ਦੇ ਬਾਰੇ ਬਾਣੀ ਆਪਾਂ ਗੁਰੂਆਂ ਦੀ ਪੜ੍ਹਦੇ ਹਾਂ, ਸੁਣਦੇ ਹਾਂ, ਤੇ ਸਾਡੇ ਅੰਦਰ ਵੀ ਜਿਹੜੀ ਪ੍ਰੇਮ ਦੀ ਭਾਵਨਾ, ਸ਼ਰਧਾ ਦੀ ਭਾਵਨਾ ਪੈਦਾ ਹੋਣ ਲੱਗਦੀ ਹੈ, ਜੋ ਆਖਿਰ ਵਿੱਚ ਭਗਤੀ ਵਿੱਚ ਤਬਦੀਲ ਹੋ ਜਾਂਦੀ ਹੈ। ਤੇ ਦੋਸਤੋ, ਜਿੰਨਾ ਚਿਰ ਸਾਡੇ ਵਿੱਚ ਪ੍ਰੇਮ ਪੈਦਾ ਨਹੀਂ ਹੋ ਜਾਂਦਾ, ਓਨਾ ਚਿਰ ਤੇ ਅਸੀਂ ਜਿਹੜੇ ਹਾਂ ਇੱਕ ਸਧਾਰਨ ਆਦਮੀ ਹਾਂ, ਓਨਾ ਚਿਰ ਤੇ ਅਸੀਂ ਬੁੱਧੀ ਨਾਲ ਹੀ ਚੱਲ ਰਹੇ ਹਾਂ, ਤਰਕ ਨਾਲ ਚੱਲ ਰਹੇ ਹਾਂ। ਤੇ ਦੋਸਤੋ, ਇੱਥੋਂ ਪਤਾ ਲੱਗਦਾ ਹੈ ਕਿ ਜਿਹੜਾ ਸਾਡਾ ਗਿਆਨ ਮਾਰਗ ਹੈ ਜਾਂ ਕਰਮ ਮਾਰਗ ਹੈ, ਉਹ ਵੀ ਇਹਦੇ ਵਿੱਚ ਇਨਵੋਲਵ ਹੈ। ਭਗਤੀ ਮਾਰਗ ਇਕੱਲਾ ਨਹੀਂ, ਭਗਤੀ ਤੇ ਇੱਕ ਫਲ ਹੈ। ਭਗਤੀ ਤੇ ਲਾਸਟ 'ਚ ਪੈਦਾ ਹੁੰਦੀ ਹੈ। ਜਿੰਨਾ ਚਿਰ ਭਗਤੀ ਤੁਹਾਡੇ ਅੰਦਰ ਉਪਜਦੀ ਨਹੀਂ ਹੈ, ਤਦ ਤੱਕ ਤੇ ਤੁਸੀਂ ਗਿਆਨ ਮਾਰਗ ਤੇ ਕਰਮ ਮਾਰਗ ਤੇ ਹੀ ਚੱਲ ਰਹੇ ਜੇ। ਤੇ ਇਸ ਨੂੰ ਸਮਝਣ ਵਾਸਤੇ ਤੁਹਾਨੂੰ ਮੇਰੇ ਪਿਛਲੇ ਦੋ ਵੀਡੀਓ ਵੇਖਣੇ ਪੈਣਗੇ ਕਿ ਕਰਮ ਯੋਗ ਕੀ ਹੈ ਤੇ ਗਿਆਨ ਯੋਗ ਕੀ ਹੈ। ਉਹਦੇ ਨਾਲ ਤੁਹਾਨੂੰ ਸਮਝ ਆ ਜਾਏਗੀ ਕਿ ਕੋਈ ਵੀ ਮਾਰਗ ਜਿਹੜਾ ਵੀ, ਜੇ ਕਰਮ ਯੋਗ 'ਚ ਪਿਆ ਕੋਈ, ਕਰਮ ਮਾਰਗ 'ਚ ਚੱਲ ਰਿਹਾ ਹੈ ਤੇ ਉਹ ਵੀ ਭਗਤੀ ਕਰ ਸਕਦਾ ਹੈ, ਤੇ ਜਿਹੜਾ ਕਰਮ ਯੋਗ ਚੱਲਦਾ ਹੈ ਉਹ ਗਿਆਨ ਯੋਗ ਵੀ ਕਰ ਸਕਦਾ ਹੈ, ਗਿਆਨ ਮਾਰਗ ਵੀ ਅਪਣਾ ਸਕਦਾ ਹੈ। ਉਸ ਤਰ੍ਹਾਂ ਹੀ ਜਿਹੜਾ ਭਗਤੀ ਮਾਰਗ ਤੇ ਚੱਲ ਰਿਹਾ, ਕਰਮ ਤੇ ਉਹ ਵੀ ਕਰ ਰਿਹਾ ਹੈ ਤੇ ਗਿਆਨ ਦੀ ਜ਼ਰੂਰਤ ਉਸ ਨੂੰ ਵੀ ਹੈ ਤੇ ਗਿਆਨ ਬਹੁਤ ਹੈ। ਤੇ ਅਗਰ ਤੁਸੀਂ ਗੁਰਬਾਣੀ ਪੜ੍ਹੋਗੇ ਤੇ ਬਹੁਤ ਗਹਿਰੀਆਂ ਗਹਿਰੀਆਂ ਗਿਆਨ ਦੀਆਂ ਫਿਲਾਸਫੀ ਵਾਲੀਆਂ ਗੱਲਾਂ ਵੀ ਨੇ। ਤੇ ਇਸ ਲਈ ਨਿਰਾ ਭਗਤੀ ਮਾਰਗ ਨਹੀਂ, ਇਹ 'ਚ ਗਿਆਨ ਤੇ ਕਰਮ ਯੋਗ ਦੋਵੇਂ ਹੀ ਹੈ। ਹਾਂ, ਇਹ ਹੈ ਕਿ ਜਿਹੜਾ ਮਾਰਗ ਜਿੱਦਾਂ ਭਗਤੀ ਮਾਰਗ ਹੈ, ਭਗਤੀ ਯੋਗ ਹੈ, ਇਹਦੇ ਵਿੱਚ ਗਿਆਨ ਤੇ ਕਰਮ ਦੀ ਜਿਹੜੀ ਅਹਿਮੀਅਤ ਹੈ ਉਹ ਘੱਟ ਹੁੰਦੀ ਹੈ ਤੇ ਪ੍ਰੇਮ ਦੀ ਅਹਿਮੀਅਤ ਜ਼ਿਆਦੀ ਹੈ, ਜਿੱਦਾਂ ਗਿਆਨ ਮਾਰਗ ਦੇ ਵਿੱਚ ਬੁੱਧੀ ਦੀ, ਸਮਝ ਦੀ ਅਹਿਮੀਅਤ ਜ਼ਿਆਦਾ ਹੈ। ਤੇ ਦੋਸਤੋ, ਤੁਹਾਨੂੰ ਇਹ ਵੀਡੀਓ, ਇਹ ਜਾਣਕਾਰੀ ਕਿੱਦਾਂ ਲੱਗੀ, ਜ਼ਰੂਰ ਲਿਖਿਓ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ। ਫਿਰ ਮਿਲਾਂਗੇ ਨਵੇਂ ਵੀਡੀਓ ਦੇ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।